ਭਾਈ, ਨਵੇਂ ਬਲੌਗ 'ਚ ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਪਹੁੰਚ ਗਏ ਮਾਨਸਾ। ਮਾਨਸਾ ਸਾਡੇ ਅੰਕਸ਼ੂ ਜਿੰਦਲ, ਅੰਸ਼ੁਲ ਜਿੰਦਰ ਬਾਈ, ਅੰਸ਼ੁਲ ਜਿੰਦਲ, ਜੋ ਕਿ ਏਸ਼ੀਆ ਤਲਵਾਰਬਾਜ਼ੀ 'ਚੋਂ ਥਰਡ ਪੋਜੀਸ਼ਨ ਲੈ ਕੇ ਆਏ ਨੇ। ਉਹਨਾਂ ਦਾ ਅਸੀਂ ਸਵਾਗਤ ਕੀਤਾ ਹੈਗਾ ਮਾਨਸਾ ਰੇਲਵੇ ਸਟੇਸ਼ਨ 'ਤੇ। ਸਾਡੀ ਮੈਨੇਜਮੈਂਟ ਤੇ ਭਰਵਾਂ ਹੁੰਗਾਰਾ, ਉਹਨਾਂ ਦਾ ਧੰਨਵਾਦ, ਜੀ ਆਇਆਂ ਕਰਦੇ ਹੋਏ। ਬੱਚੇ ਨੇ ਬਈ ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਕਰਿਆ, ਅੰਸ਼ੁਲ ਜਿੰਦਲ। ਤੇ ਬਾਬਾ ਫਰੀਦ ਅਕੈਡਮੀ ਉੱਭਾ ਵਿਖੇ ਪੜ੍ਹਦੇ ਆ, ਸਾਡੇ ਪ੍ਰਿੰਸੀਪਲ ਬ੍ਰਿਜ ਲਾਲ ਜੀ ਦੇ ਬੇਟੇ ਨੇ। ਇਹ ਬਾਈ ਗੁਰਦੀਪ ਹੈਗਾ, ਡੀਪੀ ਪਹਿਲਾਂ ਇੱਥੇ ਹੁੰਦਾ ਸੀਗਾ, ਯਾਰ ਦੋਸਤ ਆ, ਪ੍ਰੇਮ ਮਿੱਤਰ ਆਪਣਾ। ਬਈ ਭਰਵਾਂ ਹੁੰਗਾਰਾ ਦਿੰਦੇ ਹੋਏ ਇਹ ਇੱਥੇ ਨਾਮੀ ਸੱਜਣ ਪਹੁੰਚੇ ਨੇਗੇ ਤੇ ਸਾਡੇ ਨਾਲ ਕੋਚ ਸਾਹਿਬ ਪਹੁੰਚੇ ਨੇਗੇ ਲੈ ਕੇ ਬੱਚੇ ਨੂੰ। ਤੇ ਬਾਈ ਇੱਥੇ ਸਾਰੇ MLA ਆਏ ਨੇ, ਸਾਬਕਾ ਸਾਡੇ MLA ਪ੍ਰੇਮ ਅਰੋੜਾ ਜੀ, ਉਹ ਵੀ ਪਹੁੰਚੇ ਨੇ ਤੇ ਅਸੀਂ ਇਹਨਾਂ ਦਾ ਵੀ ਬਹੁਤ ਜੀ ਆਇਆਂ ਕਰਦੇ ਹਾਂ। ਤੇ ਇਹ ਕੁਝ ਪਲ ਨੇ ਵੀਰੇ, ਬੱਚੇ ਦੀ ਖੁਸ਼ੀ, ਆਨਲਾਈਨ ਖੁਸ਼ੀ ਹੈ ਬੱਚੇ ਵਾਸਤੇ, ਸਾਡੇ ਵਾਸਤੇ ਪ੍ਰਤੀ ਬਹੁਤ ਆ, ਜੋ ਸਾਡਾ ਨਾਂ ਰੋਸ਼ਨ ਕੀਤਾ ਸਕੂਲ ਦਾ, ਮਾਨਸਾ ਜ਼ਿਲ੍ਹੇ ਦਾ। ਤੇ ਪੂਰੀਆਂ ਏਸ਼ੀਅਨ ਖੇਡਾਂ 'ਚੋਂ ਥਰਡ ਪੋਜੀਸ਼ਨ ਲੈ ਕੇ ਆਏ ਨੇ। ਤੇ ਉਹ ਸਾਡੇ ਮੈਡਮ ਇੱਧਰ ਪਹੁੰਚ ਰਹੇ ਨੇ। ਬਈ ਬੱਚੇ ਦਾ ਬਸ ਹੌਸਲਾ ਹੀ ਹੋ ਜਾਂਦਾ ਗਾ ਜਦੋਂ ਬੱਚਾ ਜਿੱਤ ਕੇ ਆਇਆ ਹੋਵੇ। ਦਿਨੋਂ ਦਿਨ ਤਰੱਕੀ ਕਰੇ, ਆਪਾਂ ਕਹਿੰਦੇ ਬੱਚਾ ਵਧੀਆ। ਤੇ ਦੋ ਭਾਈ ਹੈ, ਇੱਕ ਸਾਡੇ ਬੇਟੇ ਇੱਧਰ ਦੂਜੇ ਨੂਰ ਆ। ਤੇ ਬਾਈ ਆਹ ਮਾਨਸਾਹੀਆ ਜੀ ਪਹੁੰਚੇ ਨੇ, ਇਹ ਵੀ ਆਏ ਨੇ ਮਾਨਸਾਹੀਆ ਜੀ, ਇਹ ਵੀ ਬੱਚੇ ਦਾ ਮਾਣ ਸਨਮਾਨ ਕਰਦੇ ਨੇਗੇ। ਤੇ ਇੱਧਰ ਸਾਡੇ ਭਾਈ ਬਲਜੀਤ ਸਿੰਘ, ਸਰਦਾਰ ਸਨਾਵਰ ਸਕੂਲ ਦੇ ਪ੍ਰਿੰਸੀਪਲ ਬਲਜੀਤ ਸਿੰਘ ਬੱਲੀ ਵੀ ਪਹੁੰਚੇ ਨੇਗੇ ਬੱਚੇ ਨੂੰ ਭਰਵਾਂ ਹੁੰਗਾਰਾ ਦੇਣ ਲਈ। ਬਾਈ ਯਾਰ, ਗੇਮਾਂ 'ਚ ਤਾਂ ਬੱਚਿਆਂ ਨੂੰ ਵੱਧ ਤੋਂ ਵੱਧ ਪਾਇਆ ਕਰੋ। ਬਾਬਾ ਫਰੀਦ ਅਕੈਡਮੀ ਉੱਭੇ ਕੋਚ ਸਾਹਿਬ ਵਧੀਆ ਨੇਗੇ, ਬੱਚੇ ਨੂੰ ਵਧੀਆ ਸਿਖਾਉਂਦੇ ਨੇਗੇ। ਗੇਮਾਂ 'ਚ ਲਾਜ਼ਮੀ ਹਿੱਸਾ ਪਵਾਓ ਬੱਚਿਆਂ ਦਾ, ਕਿਉਂਕਿ ਆਉਣ ਵਾਲਾ ਵੇਲਾ ਗੇਮਾਂ 'ਚ ਪਾਵਾਂਗੇ ਤਾਂ ਨਸ਼ਿਆਂ ਤੋਂ ਰਹਿਤ ਰਹਿਣਗੇ ਬੱਚੇ। ਤੇ ਵਧੀਆ, ਬਾਕੀ ਬਾਈ ਗੇਮ ਤਾਂ ਜ਼ਰੂਰੀ ਹੈ। ਇਹ ਸਾਡੇ ਬਾਈ ਸਾਬਕਾ MLA, ਮੌਜੂਦਾ MLA ਸਾਡੇ, ਉਹ ਵੀ ਆਏ ਨੇ। ਇਹ ਸਾਡੇ ਮੌਜੂਦਾ MLA ਨੇ, ਮਾਨਸਾ ਦੀ ਸ਼ਾਨ। ਤੇ ਹੋਰ ਵੀ ਪਰਮਾਤਮਾ ਸੱਜਣ ਬਹੁਤ ਪਹੁੰਚੇ ਨੇ ਬਾਈ। ਨਾਂ ਬਹੁਤ ਪਏ ਨੇਗੇ, ਪਰ ਸਾਰਿਆਂ ਦਾ ਧੰਨਵਾਦ ਜਿਹੜੇ ਆਏ ਨੇ ਇੱਥੇ ਸਾਡੇ ਵਿਚਕਾਰ ਬੱਚੇ ਦੀ ਹੌਸਲਾ ਅਫਜ਼ਾਈ ਕਰਨ। ਤੇ ਇਹ ਗੁੜੀਆ ਵੀ ਵੀਰੇ ਸੈਕਿੰਡ ਆਈ ਆ।
ਬਾਈ ਗੇਮਾਂ 'ਚ ਯਾਰ ਉੱਭੇ ਬਹੁਤ, ਆਓ ਤੁਸੀਂ ਗੇਮਾਂ 'ਚ ਲਾਓ ਬੱਚਿਆਂ ਨੂੰ, ਬਹੁਤ ਵਧੀਆ ਇਹ ਨੂਰ ਹੈ। ਇਹ ਬਲਜੀਤ ਸਿੰਘ ਬੱਲੀ ਦੇ ਬੇਟਾ ਜੀ ਨੇ। ਉਹ ਸਾਡੇ ਪ੍ਰਿੰਸੀਪਲ ਸਰਦਾਰ, ਪ੍ਰਿੰਸੀਪਲ ਸਾਡੇ ਬ੍ਰਿਜ ਲਾਲ ਜੀ, ਉਹਨਾਂ ਦੇ ਬੇਟੇ ਨੇ ਇਹ। ਵੀਰੇ, ਆਪਾਂ ਕਹਿਣਾ ਵੱਧ ਤੋਂ ਵੱਧ ਬੱਚਿਆਂ ਨੂੰ ਗੇਮਾਂ ਵਾਸਤੇ ਪ੍ਰੇਰਿਤ ਕਰੋ। ਸਾਡੇ ਉੱਭੇ ਬਾਈ ਕੋਚ ਬਹੁਤ ਸੋਹਣੇ ਕੋਚ, ਵਧੀਆ ਕੋਚ, ਵਧੀਆ ਸਿਖਲਾਈ ਦਿੰਦੇ ਨੇ ਬੱਚਿਆਂ ਨੂੰ। ਬਹੁਤ ਬੱਚੇ ਆਉਂਦੇ ਨੇ ਸਾਡੇ। ਆਹ ਸਾਡੇ ਪ੍ਰੇਮ ਅਰੋੜਾ ਜੀ ਖੜ੍ਹੇ ਨੇ ਇੱਧਰ, ਸਾਬਕਾ MLA। ਅਸੀਂ ਸਵਾਗਤ ਕਰਦੇ ਹਾਂ ਸਾਰਿਆਂ ਦਾ, ਧੰਨਵਾਦ, ਜੀ ਆਇਆਂ। ਬਾਈ, ਜੇ ਆਪਣਾ ਬਲੌਗ ਵਧੀਆ ਲੱਗਦਾ ਨਾ, ਤਾਂ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਤੇ ਤਾਂ ਕਿ ਅਸੀਂ ਵੀਡੀਓ ਪਾ ਸਕੀਏ, ਕਿਉਂਕਿ ਬਈ ਨਵੀਆਂ ਨਵੀਆਂ ਵੀਡੀਓ ਨੇ, ਕੁਛ ਗਲਤ ਕੋਈ ਕੁਛ ਬੋਲਿਆ ਜਾਂਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਨੂੰ। ਜੇ ਕੋਈ ਵਿੱਚੋਂ ਕੱਟਣ ਵਾਲੀ ਅਸੀਂ ਕੱਟਾਂਗੇ ਜ਼ਰੂਰ, ਅਸੀਂ ਗਾਹਾਂ ਨੂੰ ਧਿਆਨ ਰੱਖਾਂਗੇ ਇਹ ਚੀਜ਼ਾਂ ਦੀਆਂ। ਬਈ ਉਹ ਸਾਡੇ ਪ੍ਰੇਮ ਅਰੋੜਾ ਜੀ ਖੜ੍ਹੇ ਨੇਗੇ, ਸਾਬਕਾ MLA Akali Dal ਦੇ। ਇਹ ਵੀ ਬਹੁਤ ਵਧੀਆ ਬੰਦੇ ਨੇ ਬਾਈ।